ਇਥੇ ਇੱਕ ਪਾਸੇ 31 ਮਾਰਚ ਨੂੰ ਹਰ ਸਾਲ ਠੇਕੇ ਟੁੱਟਦੇ ਹਨ ਅਤੇ ਨਵੇਂ ਠੇਕੇ ਲਈ ਟੈਂਡਰ ਭਰੇ ਜਾਂਦੇ ਹਨ ਉੱਥੇ ਹੁਣ ਕਈ ਇਲਾਕਿਆਂ ਦੇ ਵਿੱਚ ਸ਼ਰਾਬ ਦੇ ਠੇਕਿਆਂ ਦਾ ਵਿਰੋਧ ਹੁੰਦਾ ਦਿਖਾਈ ਦੇ ਰਿਹਾ ਹੈ ਜਿਸ ਦੇ ਚਲਦਿਆਂ ਅੰਮ੍ਰਿਤਸਰ ਦੇ ਵੇਰਕਾ ਵਿੱਚ ਇੱਕ ਮੰਦਿਰ ਦੇ ਨਜ਼ਦੀਕ ਬਣੇ ਸ਼ਰਾਬ ਦੇ ਠੇਕੇ ਦਾ ਉਸ ਸਮੇਂ ਵਿਰੋਧ ਹੋਇਆ ਜਦੋਂ ਇਲਾਕਾ ਵਾਸੀਆਂ ਨੇ ਕਿਹਾ ਕਿ ਇਹ ਠੇਕਾ ਪਿਛਲੇ 10 ਸਾਲ ਤੋਂ ਹੈ ਅਤੇ ਹਰ ਵਾਰ ਉਹ ਇਹ ਸ਼ਰਾਬ ਦਾ ਠੇਕਾ ਬੰਦ ਕਰਵਾਉਣ ਦੀ ਅਪੀਲ ਵੀ ਕਰਦੇ ਹਨ ਲੇਕਿਨ ਫਿਰ ਵੀ ਸ਼ਰਾਬ ਦੇ ਠੇਕੇਦਾਰ ਇਸ ਦਾ ਟੈਂਡਰ ਭਰ ਕੇ ਸੇ ਦੇ ਜੋਰ ਤੇ ਠੀਕਾ ਚਲਾ ਲੈਂਦੇ ਹਨ ਅਸੀਂ ਹੁਣ ਮੰਗ ਕਰਦੇ ਹਾਂ ਕਿ ਇਸ ਸਰਾਬ ਦੇ ਠੇਕੇ ਨੂੰ ਇਸ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਉਹਨਾਂ ਨੇ ਕਿਹਾ ਕਿ ਇਸ ਠੇਕੇ ਦੇ ਨਜ਼ਦੀਕ ਮੰਦਿਰ ਵੀ ਹੈ ਅਤੇ ਇਹ ਰਿਹਾਇਸੀ ਇਲਾਕੇ ਦੇ ਬਾਹਰ ਠੇਕਾ ਹੈ ਜਿਸ ਕਰਕੇ ਰੋਜ਼ਾਨਾ ਇੱਥੋਂ ਕਈ ਪਰਿਵਾਰ ਲੰਘਦੇ ਹਨ ਅਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ ਉਹਨਾਂ ਨੇ ਕਿਹਾ ਕਿ ਕਈ ਵਾਰ ਇਸ ਠੇਕੇ ਦੇ ਬਾਹਰ ਪ੍ਰਦਰਸ਼ਨ ਕਰ ਚੁੱਕੇ ਹਨ ਪਰ ਠੇਕੇਦਾਰ ਹਮੇਸ਼ਾ ਇਹ ਕਹਿੰਦਾ ਹੈ ਕਿ ਉਹਨਾਂ ਨੇ ਸਾਲ ਦਾ ਟੈਂਡਰ ਭਰਿਆ ਹੋਇਆ ਹੈ ਅਤੇ ਹੁਣ ਇਥੋਂ ਠੇਕਾ ਖਾਲੀ ਕਰਨਾ ਮੁਸ਼ਕਿਲ ਹੈ ਅਤੇ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਹੁਣ ਤਾਂ ਠੇਕੇਦਾਰ ਟੈਂਡਰ ਖਤਮ ਹੋਇਆ ਹੈ ਅਤੇ ਅਸੀਂ ਮੰਗ ਕਰਦੇ ਹਾਂ ਕਿ ਹੁਣ ਇਹ ਠੇਕੇਦਾਰ ਟੈਂਡਰ ਨਾ ਭਰਿਆ ਜਾਵੇ ਅਤੇ ਇਸ ਠੇਕੇ ਨੂੰ ਇਸ ਜਗ੍ਹਾ ਤੋਂ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਆਓ ਦੇਖਦੇ ਹਾਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ ਸਾਹ ਤੇ ਕਿਉਂ ਪ੍ਰਸਤਿਤ ਹੈ ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ ਇਹ ਵੇਖੋ ਅਸੀਂ ਸਟਾਰ ਕਲੋਨੀ ਦੇ ਨਿਵਾਸੀ ਆ ਸਾਡੇ ਚ ਘਾਰ ਆ ਸਾਡੀਆਂ ਲੜਕੀਆਂ ਪਹਿਣਾ ਧੀਆਂ ਪਹਿਣਾ ਇੱਥੇ ਇੱਕ ਮੰਦਿਰ ਹੈ ਵੇਖੋ ਉਹਦੇ ਬਿਲਕੁਲ ਨਾਲ ਠੇਕਾ ਵਾ ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਅਪੀਲ ਕੀਤੀ ਆ ਵੀ ਇੱਥੇ ਬੈਠ ਕੇ ਇੱਥੋਂ ਸ਼ਰਾਬ ਲੈਂਦੇ ਆ ਦਹਾਂ ਦੀ 20ਾਂ ਦੀ 50ਾਂ ਦੀ ਇੱਥੇ ਇਹਨਾਂ ਨੇ ਡਰਮ ਲਾਇਆ ਇੱਕ ਉਸ ਤੋਂ ਬਾਅਦ ਇਹ ਇੱਥੇ ਬੈਠ ਕੇ ਪੀਂਦੇ ਆ ਤੇ ਇੱਥੇ ਸਾਡੀ ਕਲੋਨੀ ਦਾ ਰਸਤਾ ਨਾਲ ਬਲੌਕ ਕੀਤਾ ਹੁੰਦਾ ਤੇ ਅਸੀਂ ਬੜੀ ਵਾਰੀ ਇਹਨਾਂ ਦੇ ਹੱਥ ਜੋੜੇ ਆ ਜੇ ਆਪਾਂ ਇਹਨਾਂ ਨੂੰ ਕਹਿੰਨੇ ਆ ਤੇ ਸਾਡੇ ਅੱਗੋਂ ਗੱਲ ਪਿੰਦੇ ਆ ਤੇ ਰਾਤ ਨੂੰ ਇੱਥੋਂ ਸ਼ਾਮੀ 5 ਵਜੇ ਦੇ ਆ ਤੇ ਇੱਥੇ ਬੈਠ ਜਾਂਦੇ ਆ ਦੇ ਸਾਡੀਆਂ ਲੜਕੀਆਂ ਧੀਆਂ ਪੈਣਾ ਦਾ ਇਥੋਂ ਲੰਘਣਾ ਮੁਸ਼ਕਲ ਹੋਇਆ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈਂਦਾ ਲੜਕੀਆਂ ਨੂੰ ਇਥੋਂ 5 ਵਜੇ ਤੋਂ ਬਾਅਦ ਲੜਕੀਆਂ ਲੰਘ ਨਹੀਂ ਸਕਦੀਆਂ ਅਸੀਂ ਸਰਕਾਰ ਅਗੇ ਇਹੀ ਅਪੀਲ ਕਰਦੇ ਆਂ ਵੀ ਠੇਕਾ ਇਥੋਂ ਸ਼ਿਫਟ ਕੀਤਾ ਜਾਵੇ ਆਪਾਂ ਨਹੀਂ ਚਾਹੁੰਦੇ ਬੰਦ ਕਰੋ ਜਿੱਥੇ ਮਰਜ਼ੀ ਸ਼ਿਫਟ ਕਰਾ ਦਿੱਤਾ ਜਾਵੇ ਸਾਡੀ ਇਹੋ ਹੀ ਸਰਕਾਰ ਅਗੇ ਗੁਰਚਾ ਹੈ ਅਸੀਂ ਕੰਪਲੇਨਟ ਪਹਿਲਾਂ 2 ਮਹੀਨੇ ਬਾਅਦ ਇਹਨਾਂ 2 ਮਹੀਨੇ ਪਹਿਲਾਂ ਨਾ ਅਸੀਂ ਕਿਹਾ ਸੀ ਕੱਲ ਅਸੀਂ ਐਸਐਸਓ ਸਾਹਿਬ ਨੂੰ ਕੰਪਲੇਨਟ ਕਰਕੇ ਆਇਆ ਲਿਖਤੀ ਰੂਪ ਚ ਠੀਕ ਹੈ ਸਾਰੀ ਕਲੋਨੀ ਦੇ ਸਾਈਨ ਹੋਏ ਹੈ ਬਕਾਇਦਾ ਤੇ ਮਾਨਯੋ ਕੌਂਸਲਰ ਸਾਹਿਬ ਨੂੰ ਵੀ ਆਪਾਂ ਇਹ ਲਿਖਤੀ ਰੂਪ ਚ ਦਿੱਤਾ ਹੈ ਮੰਗ ਪੱਤਰ ਸਾਰੀ ਕਲੋਨੀ ਨੂੰ ਸਾਰੀ ਕਲੋਨੀ ਵਾਲਿਆਂ ਨੇ ਵੀ ਇਹ ਚੀਜ਼ ਸਾਡਾ ਹੱਲ ਕੀਤਾ ਜਾਵੇ ਇੰਨੀ ਕਿ ਮੁਸ਼ਕਲ ਆਂਦੀ ਹੈ ਜੀ ਬਹੁਤ ਮੁਸ਼ਕਲ ਹੈ ਜੀ ਸਾਡੇ ਕੋਲ ਇਸ ਚੀਜ਼ ਦੀਆਂ ਵੀਡੀਓ ਵੀ ਬਣੀਆਂ ਹੋਈਆਂ ਵਾ ਇੱਥੇ ਗੇਟ ਦੇ ਅੱਗੇ ਬੈਠ ਕੇ ਸ਼ਰਾਬਾਂ ਪੀਂਦੇ ਨੇ ਤੇ ਇੰਨਾ ਗੰਦਮੰਦ ਬਖਦੇ ਆ ਜਿਹੜਾ ਸੁਣ ਨਹੀਂ ਸਕਦੇ ਇੱਥੇ ਬਾਥਰੂਮ ਕਰਦੇ ਹਿਸਾਬ ਲਾਓ ਹਾਂਜੀ ਭਾਜੀ ਕੀ ਨਾਮ ਤੁਹਾਡਾ ਹੈ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਹੈ ਜੀ ਹਾਂ ਜੀ ਵੇਖੋ ਸਾਨੂੰ ਇਹ ਜ਼ਿਆਦਾ ਨਹੀਂ ਤਾਂ 1 ਸਾਲ ਤੋਂ ਨਹੀਂ ਇਸ ਘੱਟ ਤੋਂ ਘੱਟ 10 ਸਾਲ ਤੋਂ ਇਹੋ ਹੀ ਹਾਲ ਆ ਕਿਉਂਕਿ ਇਹ ਠੇਕਾ ਬਹੁਤ ਪੁਰਾਣਾ ਹੈ ਜਿਹੜਾ ਵੀ ਆਉਂਦਾ ਹਰ ਸਾਲ ਇਹਨਾਂ ਦਾ ਨਵੇਂ ਤੋਂ ਨਵਾਂ ਕੰਟਰੈਕਟ ਹੁੰਦਾ ਹੈ ਉਹ ਆਪਣੇ ਆਪਣੇ ਆਉਂਦੇ ਆ ਆਪਣਾ ਬਿਜ਼ਨਸ ਕਰੀ ਜਾਂਦੇ ਆ ਉਹਨਾਂ ਨੂੰ ਸਿਰਫ ਆਪਣੇ ਇੱਕ ਬਿਜ਼ਨਸ ਦੇ ਨਾਲ ਮਤਲਬ ਆ ਉਹਨਾਂ ਨੂੰ ਬਾਹਰੋਂ ਕੋਈ ਲੇਡੀ ਜਾ ਰਹੀ ਆ ਕੋਈ ਜੈਂਟਸ ਜਾ ਰਿਹਾ ਵਾ ਕਿਸੇ ਨਾਲ ਕੋਈ ਇਦਾਂ ਦਾ ਮਤਲਬ ਨਹੀਂ ਆ ਇਸ ਠੇਕੇ ਦੇ ਉੱਤੋਂ ਸ਼ਰਾਬ ਦੀ ਬੋਤਲ ਚੱਕਦੇ ਆ 10 ਰੁਪਏ ਦਾ ਪੈ ਗਿਆ 20 ਰੁਪਏ ਦਾ ਪੈ ਗਿਆ ਜੋ ਵੀ ਆ ਇੱਥੋਂ ਬੈ ਕੇ ਸ਼ਰਿਆ ਮੇਥੇ ਰੋਡ ਦੇ ਉੱਤੇ ਬੈ ਕੇ ਜਾਓ ਇਹ ਨਮ ਹਾਂ ਤੋਂ ਬਾਅਦ ਕੀ ਕਰਦੇ ਆ ਕੋਈ ਲੇਡੀਜ਼ ਵੇਖਦੇ ਆ ਲੇਡੀਜ਼ ਆ ਰਹੀ ਆ ਲੇਡੀ ਜਾ ਰਹੀ ਆ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੇ ਸਿਰਫ ਮਤਲਬ ਆਪਣਾ ਨਸ਼ਾ ਕਰ ਲਿਆ ਬੇਸ਼ੱਕ ਅਸੀਂ ਸ਼ਰਮ ਇਥੇ ਵੇਖਿਆ ਵੀ ਕਈ ਅੰਡਰਵੇਅਰ ਤੋਂ ਬਗੈਰ ਵੀ ਇਥੇ ਲਮੇ ਪਏ ਬੰਦੇ ਵੇਖੇ ਵੀ ਬਹੁਤ ਜ਼ਿਆਦਾ ਸਮਝ ਲਿਆ ਵੀ ਇੱਕ ਇਹਨਾਂ ਨੇ ਰੋਡ ਨਹੀਂ ਸਮਝਾਇਆ ਉਹਨਾਂ ਨੂੰ ਇੱਕ ਸਿਰਫ ਬਾਰ ਸਮਝਾਇਆ ਵਾ ਵੀ ਇੱਥੇ ਨੰਗੇ ਹੋਗੇ ਜਿਤਨਾ ਮਰਜੀ ਬੈਠ ਰੋ ਕੋਈ ਪੁੱਛਗਿੱਛ ਨਹੀਂ ਕਰਦਾ ਜੇ ਅਸੀਂ ਕਿਸੇ ਦੀ ਗੱਲ ਕਰਦੇ ਆ ਤਾਂ ਫਿਰ ਉਹ ਕਹਿੰਦੇ ਵੀ ਨਹੀਂ ਵੀ ਸਟਾਰ ਐਵੈਨਿਊ ਵਾਲੇ ਕੰਪਲੀਟ ਕਰ ਰਹੇ ਮੰਦਰ ਤੋਂ ਕਿੰਨੀ ਮੰਦਰ ਦੇ ਉਤੋਂ ਕਾਜ ਜ਼ਿਆਦਾ ਨਹੀਂ ਤੇ ਮੈਂ ਕਿਹਾ 10 ਤੋਂ 20 ਮੀਟਰ ਦੀ ਦੂਰੀ ਹੈ ਬਸ 10 ਤੋਂ ਹਾਂ ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਬਸ 20 ਫੁੱਟ ਦੀ 10 10 ਕਿਉਂਕਿ 20 ਮੀਟਰ ਦੀ ਦੂਰੀ ਆ ਅਸੀਂ ਬੜੇ ਹੁਣ ਵੀ ਪਹਿਲਾਂ ਵੀ ਆਏ ਸੀ ਕਿ ਆਪਣੇ ਗੱਡੀ ਲੈ ਕੇ ਆਏ ਸੀ ਕਿ ਮਾਲ ਲੋਡ ਕਰਨ ਵਾਸਤੇ ਅਈ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਭਾਈ ਵੇਖੋ ਇਹ ਠੇਕਾ ਜਿਹੜਾ ਅਸੀਂ ਰੋਕ ਨਹੀਂ ਰਹੇ ਤੁਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਲਓ ਕਿਉਂਕਿ ਸ਼ਾਪ ਆ ਤੁਸੀਂ ਕਿਤੇ ਵੀ ਆਪਣਾ ਬਿਜ਼ਨਸ ਕਰ ਸਕਦੇ ਜੀ ਉਸ ਅਗੋ ਸਾਨੂੰ ਰਿਕਵੈਸਟ ਕਰਦੇ ਵੀ ਸਾਡਾ ਭਾਈ ਲੱਖਾਂ ਰੁਪਏ ਨੁਕਸਾਨ ਹੋਣ ਡਿਆ ਸਾਨੂੰ ਕੁਝ ਟਾਈਮ ਦੇ ਦਿਓ ਜੀ ਅਸੀਂ ਟਾਈ ਠੀਕ ਹੈ ਨਾ ਇਸ ਕਰਕੇ ਸਾਡੀ ਮੰਗਿਆ ਸਾਡੀ ਇੱਕ ਸਟਾਰ ਐਵੇਨਿਊ ਵੇਰਕਾ ਦੀ ਆ ਬਾਕੀ ਹਿੰਦੂ ਪ੍ਰਾ ਸਿੱਖ ਪ੍ਰਾ ਹਰ ਇੱਕ ਦੇ ਪ੍ਰਾ ਹਰ ਇੱਕ ਧਰਮ ਦੀ ਆ ਕਿਉਂਕਿ ਉਹਨਾਂ ਨੇ ਕੀ ਕਿਹਾ ਆਉਂਦੇ ਸਾਰੇ ਕਿਹਾ ਕਿ ਮੰਦਿਰ ਕੋਈ ਜ਼ਿਆਦਾ ਦੂਰ ਤੇ ਨਹੀਂ ਹੈਗਾ ਮੰਦਿਰ ਦੂਰ ਦੂਰ ਆ ਠੀਕ ਹੈ ਕਿਉਂਕਿ ਮੰਦਿਰ ਇੰਡਾ ਲਾਗੇ ਵੀ ਨਹੀਂ ਕਹਿ ਸਕਦੇ ਦੂਰ ਵੀ ਨਹੀਂ ਕਰ ਸਕਦੇ ਪਰ ਉਹਨਾਂ ਦੇ ਹਿਸਾਬ ਨਾਲ ਮੰਦਿਰ ਸਮੋਹ ਹੈ ਹੀ ਨਹੀਂ ਸਰਕਾਰ ਵੱਲੋਂ ਤਾਂ ਮੇਹਮ ਚਲਾਈ ਗਈ ਦੀ ਜੀ ਅੰਸ਼ਿਆ ਦੇ ਵਿਰੁੱਧ ਹਾਂਜੀ ਬਿਲਕੁਲ ਉਹ ਵੀ ਗੱਲ ਠੀਕ ਹੈ ਜੀ ਵੇਖੋ ਜੇ ਨਸ਼ਿਆਂ ਬਾਰੇ ਕੋਈ ਗੱਲ ਮੁੱਦਾ ਉੱਠਿਆ ਆ ਜਾਂ ਕੋਈ ਗੱਲਬਾਤ ਹੈਗੀ ਆ ਤੇ ਇਹ ਵੀ ਤੇ ਨਸ਼ਾ ਹੀ ਵੇਚ ਰਹੇ ਆ ਸ਼ ਉਹ ਇੱਕ ਵਾਟਰ ਕੋਲਰ ਰੱਖੇ ਹੋਏ ਆ ਉਹ 20-20 ਰੁਪਏ ਦਾ ਪੈਗ ਦੇਣ ਦੇ ਤੇ ਸ਼ਰਿਆਮ ਆਣ ਕੇ ਬੈ ਕੇ ਪੀਂਦੇ ਜਿਨ੍ਹਾਂ ਨੇ ਠੇਕਾ ਖੋਲਿਆ ਜਾਂ ਇਹਨਾਂ ਦਾ ਬਿਜ਼ਨਸ ਆ ਇਹ ਕਹਿ ਸਕਦੇ ਆ ਵੀ ਠੀਕ ਆ ਭਾਈ ਆਪਣਾ ਤੁਸੀਂ ਜੋ ਵੀ ਬੋਤਲ ਲੈਣ ਦੇ ਆਪਣੇ ਘਰ ਜਾ ਕੇ ਪੀਓ ਜੇ ਨਹੀਂ ਆ ਆ ਲਾਗੇ ਵੇਖੋ ਬਾਹਰ ਉਹ ਤੇ ਬੈਠ ਕੇ ਆਪਣੇ ਜੋ ਚਿਕਨ ਮਟਰਨ ਜੋ ਵੀ ਖਾਂਦੇ ਮਾਨਾ ਬੈ ਕੇ ਖਾਓ ਤਾਂ ਆਪਣੇ ਘਰ ਨੂੰ ਜਾਓ ਪਰ ਇੱਥੇ ਸ਼ਰਿਆਮ ਤੁਸੀਂ ਵੇਖੋਗੇ ਸ਼ਾਮ ਨੂੰ ਵੇਖੋਗੇ 10 ਤੋਂ 15 20 ਟੋਲੀਆਂ ਤੁਹਾਨੂੰ ਸ਼ਰਿਆਮ ਸਿੱਧੀਆਂ ਇੱਕਦਮ ਡਾਇਰੈਕਟਲੀ ਕਲੀਅਰ ਲੱਭਣਗੇ ਕੀ ਮੰਗਾ ਤੁਹਾਡੀ ਹੁਣ ਸਾਡੀ ਮੰਗ ਇਹੋ ਹੀ ਆ ਵੇਖੋ ਸਾਨੂੰ ਇੱਕ ਸ਼ਾਂਤਮਈ ਮਾਹੌਲ ਸਾਡੇ ਬੱਚੇ ਸਕੂਲ ਤੋਂ ਵੀ ਆ ਰਹੇ ਆ ਸਾਡੀਆਂ ਫੈਮਲੀਆਂ ਆ ਰਹੀਆਂ ਵਾ ਬੱਚੇ ਆ ਰਹੇ ਆ ਇਹ ਵਾਲੇ ਲੇਡੀਜ਼ ਇੱਥੇ ਜਾ ਰਹੀਆਂ ਵਾ ਇਹ ਕੋਈ ਵੀ ਰਿਸਪੈਕਟਫੁਲ ਗੱਲ ਨਹੀਂ ਕਰਦੇ ਹੁਣ ਜਿਸ ਤਰ੍ਹਾਂ ਇਹ ਪੰਜਾਬੀ ਦੇ ਵਿੱਚ ਨੋਰਮਲ ਗਾਲਾਂ ਕੱਢਦੇ ਆ ਨੋਰਮਲ ਗਾਲਾਂ ਕੀ ਸ਼ਰ੍ਹਾਂ ਇੱਥੇ ਬੂਹੇ ਦੇ ਅੱਗੇ ਗਾਲਾਂ ਕੱਢੀ ਜਾਂਦੇ ਅਸੀਂ ਕੱਲੇ-ਕੱਲੇ ਨੂੰ ਰੋਕਾਂਗੇ ਤਾਂ ਕਿ ਮਾਲਾ ਲੜਾਈ ਦਾ ਘਰ ਆ ਸਾਡੀ ਸਾਡੇ ਮੰਗੇ ਹੋਈ ਆ ਸਾਡੀ ਇੱਕ ਸਾਰੀ ਫੈਮਲੀ ਦੀ ਮੰਗੇ ਹੋਈ ਆ ਕਿ ਸਾਨੂੰ ਇਦਾਂ ਦਾ ਕੋਈ ਵੀ ਇੱਥੇ ਗੰਦ ਖਿਲਾਰਾ ਨਹੀਂ ਚਾਹੀਦਾ ਜੇ ਠੇਕਾ ਇੱਥੋਂ ਸ਼ਿਫਟ ਹੋ ਜਾਂਦਾ ਸਭ ਤੋਂ ਬੈਸਟ ਹੈ ਕਿਉਂਕਿ ਅਸੀਂ ਠੇਕੇ ਦੇ ਵਾਸਤੇ ਬੈਠੇ ਆ ਬਾਕੀ ਸਾਡੀ ਕੋਈ ਤੇ ਨਾ ਕੋਈ ਰੰਜਿਸ਼ ਨਹੀਂ ਹੈਗੀ ਅਸੀਂ ਆ ਕਰਵਾਉਣਾ ਆ ਕਰਵਾਉਣਾ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸਾਨੂੰ ਚਾਹੀਦਾ ਆਪਣਾ ਮੌਲ ਸ਼ਾਂਤੀ ਜਿਹਦੇ ਵਿੱਚ ਸਾਡੀ ਫੈਮਲੀ ਆਵੇ ਬੱਚੇ ਹੋਣ ਕੱਲ ਨੂੰ ਕੋਈ ਪਾਰਟੀ ਕਿਸੇ ਦੀ ਹੋਵੇ ਕਿਸੇ ਨੂੰ ਡਿਸਟਰਬੀ ਨਾ ਹੋਵੇ ਦੇਖੋ ਜੀ ਦੇਖੋ ਜੀ ਆਖ ਲੇਡੀਜ਼ ਵਾਲੇ